ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਦੇਵਗੰਧਾਰੀ ਮਹਲਾ 9ਵਾਂ। ਯਾ ਮਨ ਨੈਕ ਨ ਕਹਿਓ ਕਰੈ, ਸੀਖ ਸਿਖਾਇ ਰਹਿਓ ਅਪਨੀ ਸੀ ਦੁਰਮਤਿ ਤੇ ਨ ਟਰੈ। ਰਹਾਉ। ਮਦ ਮਾਇਆ ਕੈ ਭਇਓ ਬਾਵਰੋ, ਹਰਿ ਜਸ ਨ ਉਚਰੈ। ਕਰ ਪਰਪੰਚ ਜਗਤ ਕੋ ਡਹਕੈ, ਅਪਨੋ ਉਦਰ ਭਰੇ। ਸੁਆਨ ਪੂਛ ਜਿਉ ਹੋਇ ਨ ਸੂਧੋ, ਕਹਿਓ ਨ ਕਾਨ ਧਰੈ। ਕਹੋ ਨਾਨਕ ਭਜ ਰਾਮ ਨਾਮ ਨਿਤ ਜਾ ਤੇ ਕਾਜ ਸਰੈ। ਸੁਆਨ ਪੂਛ ਜਿਉ ਹੋਇ ਨ ਸੂਧੋ, ਕਹਿਓ ਨ ਕਾਨ ਧਰੈ। ਕਹੋ ਨਾਨਕ ਭਜ ਰਾਮ ਨਾਮ ਨਿਤ ਜਾ ਤੇ ਕਾਜ ਸਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਬਾਣੀ ਦੀ ਆਪਾਂ ਵਿਚਾਰ ਕਰ ਰਹੇ ਹਾਂ। ਅੱਜ ਦਾ ਜਿਹੜਾ ਸ਼ਬਦ ਆਪਾਂ ਸ਼ਰਵਣ ਕੀਤਾ ਹੈ, ਇਹ ਸਤਿਗੁਰੂ ਦੀ ਮੁਬਾਰਕ ਰਸਨਾ ਤੋਂ ਉਚਰਿਤ ਹੋਇਆ 11ਵਾਂ ਸ਼ਬਦ ਹੈ। ਇਸ ਸ਼ਬਦ ਦੇ ਅੰਦਰ ਮਹਾਰਾਜ ਨੇ ਮਨਮੁਖਤਾਈ ਵਾਲੇ ਜੀਵਨ ਦਾ ਵਰਣਨ ਕੀਤਾ ਹੈ। ਕੋਸ਼ਿਸ਼ ਆਪਾਂ ਇਹੋ ਕਰਨੀ ਹੈ ਕਿ ਸ਼ਬਦ ਦੇ ਸਨਮੁਖ ਅਸੀਂ ਆਪਣੇ ਆਪ ਨੂੰ ਰੱਖ ਕੇ ਦੇਖੀਏ ਕਿ ਮੇਰਾ ਹੀ ਜ਼ਿਕਰ ਇਸ ਸ਼ਬਦ ਦੇ ਅੰਦਰ ਕੀਤਾ ਜਾ ਰਿਹਾ ਹੈ, ਤਾਂ ਹੀ ਜੀਵਨ ਨੂੰ ਸਵਾਰਿਆ, ਸੁਧਾਰਿਆ, ਨਿਖਾਰਿਆ ਜਾ ਸਕਦਾ ਹੈ। ਸਭ ਤੋਂ ਪਹਿਲਾਂ ਸਿਰਲੇਖ ਹੈ, ਇੱਕ ਓੰਕਾਰ, ਪਰਮੇਸ਼ਰ ਇੱਕ ਹੈ, ਸਰਬ ਵਿਆਪਕ ਹੈ, ਇੱਕ ਰਸ ਹੈ, ਹਰ ਥਾਂ ਮੌਜੂਦ ਹੈ, ਇੱਕ ਸਮਾ। ਸਤ ਉਹਦਾ ਵਿਸ਼ੇਸ਼ਣ ਹੈ ਕਿ ਪਰਮੇਸ਼ਰ ਦੀ ਹੋਂਦ ਹਸਤੀ ਸਦੀਵੀ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਬਖਸ਼ਿਸ਼ ਦੇ ਨਾਲ ਹੀ ਪ੍ਰਾਪਤ ਹੋਵੇਗਾ। ਰਾਗ ਦੇਵਗੰਧਾਰੀ, ਰਾਗ ਦਾ ਨਾਮ ਦੇਵਗੰਧਾਰੀ ਹੈ। ਮਹਲਾ 9ਵਾਂ, ਇਹ ਸੂਚਕ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ। ਪਾਤਸ਼ਾਹ ਰਹਾਉ ਦੇ ਬੰਦ ਅੰਦਰ ਸਾਡੇ ਨਾਲ ਗੱਲ ਸਾਂਝੀ ਕਰਦੇ ਆ, ਯਹ ਮਨ ਨੈਕ ਨ ਕਹਿਓ ਕਰੈ। ਕਹਿੰਦੇ ਇਸ ਮਨ ਨੂੰ ਬੜੇ ਵਾਰੀ ਸਮਝਾਇਆ ਕਿ ਚੰਗੇ ਪਾਸੇ ਨੂੰ ਟੁਰ, ਪਰ ਇਹ ਮਨ ਉਧਰ ਨੂੰ ਜਾਣ ਵਾਸਤੇ ਤਿਆਰ ਹੀ ਨਹੀਂ। ਸਗੋਂ ਹੁਣ ਤੇ ਹਾਲਤ ਇਹ ਹੋ ਗਈ ਹੈ, ਸੀਖ ਸਿਖਾਏ ਰਹਿਓ ਅਪਨੀ ਸੀ ਦੁਰਮਤਿ ਤੇ ਨ ਟਰੈ। ਇਸ ਮਨ ਨੂੰ ਬੜੀ ਸਿੱਖਿਆ ਦਿੱਤੀ, ਬੜਾ ਸਮਝਾਇਆ, ਬੜੀ ਇਹਦੇ ਨਾਲ ਗੱਲ ਕੀਤੀ, ਪਰ ਇਹਦੇ ਕੰਨ ਤੇ ਜੂੰ ਨਹੀਂ ਸਰਕਦੀ।
ਇਹ ਮਸਤ ਹੋਇਆ ਦੁਰਮਤ ਦੇ ਅੰਦਰ, ਉਹਨੂੰ ਛੱਡਣ ਦੇ ਵਾਸਤੇ ਤਿਆਰ ਨਹੀਂ ਗਾ ਜੀ, ਬੁਰਿਆਈ ਵਿੱਚੋਂ ਨਿਕਲਣ ਲਈ ਤਿਆਰ ਨਹੀਂ ਗਾ ਜੀ। ਇਹ ਸਾਡੇ ਤਕਰੀਬਨ ਸਾਰਿਆਂ ਦੇ ਮਨੁੱਖੀ ਮਨ ਦੀ ਕਮਜ਼ੋਰੀ ਹੈਗੀ ਹੈ ਕਿ ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ। ਜਦੋਂ ਤੇ ਚੰਗੇ ਪਾਸੇ ਨੂੰ ਤੁਰਨਾ ਹੋਵੇ, ਸਾਡੇ ਮਨ ਦੇ ਵਿੱਚ ਆਲਸ ਆ ਜਾਂਦਾ ਹੈ। ਬੁਰੇ ਪਾਸੇ ਨੂੰ ਤੁਰਨਾ ਹੋਵੇ ਤੇ ਇਹੀਓ ਮਨ ਦਲੇਰ ਹੋ ਜਾਂਦਾ ਹੈ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਜਦੋਂ ਰੱਬੀ ਗੁਣ ਕਮਾਉਣ ਦੀ ਗੱਲ ਹੁੰਦੀ ਹੈ, ਉਦੋਂ ਸਾਡੇ ਕੋਲ ਬਹੁਤ ਬਹਾਨੇ ਆ ਜਾਂਦੇ ਆ, ਪਰ ਜਦੋਂ ਔਗਣ ਕਮਾਉਣ ਦੀ ਗੱਲ ਹੁੰਦੀ ਹੈ ਤੇ ਉਹਨਾਂ ਨੂੰ ਜਸਟੀਫਾਈ ਕਰਨ ਵਾਸਤੇ ਸਾਡੇ ਕੋਲ ਦਲੀਲਾਂ ਆ ਜਾਂਦੀਆਂ ਨੇ। ਅੱਜ ਮਨੁੱਖ ਦੀ ਹਾਲਤ ਇਹ ਹੈ ਕਿ ਉਹ ਆਪਣੀ ਬੁਰਿਆਈ ਨੂੰ ਵੀ ਜਸਟੀਫਾਈ ਕਰਦਾ ਹੈ ਕਿ ਜੇ ਮੈਂ ਇਹ ਗੱਲ ਕੀਤੀ ਹੈ ਨਾ, ਤੇ ਇਹਦੇ 'ਚ ਮਾੜਾ ਕੁਛ ਨਹੀਂ ਗਾ। ਇਹ ਅਸੀਂ ਸਾਰੇ ਹੀ ਕਰਦੇ ਹੈਗੇ ਹਾਂ, ਜਦੋਂ ਅਸੀਂ ਆਪਣੇ ਅੰਦਰ ਝਾਤ ਮਾਰ ਕੇ ਦੇਖਾਂਗੇ। ਇੱਕ ਬੰਨੇ ਅਸੀਂ ਬੱਚਿਆਂ ਨੂੰ ਸਿਖਾਉਂਦੇ ਹਾਂ ਗੁੱਸਾ ਨਹੀਂ ਕਰਨਾ, ਪਰ ਉਹਨਾਂ ਦੇ ਸਾਹਮਣੇ ਅਸੀਂ ਗੁੱਸਾ ਕਰਕੇ ਦਿਖਾਉਂਦੇ ਹਾਂ। ਇੱਕ ਬੰਨੇ ਅਸੀਂ ਬੱਚਿਆਂ ਨੂੰ ਕਹਿੰਦੇ ਹਾਂ ਆਪਸ 'ਚ ਲੜਨਾ ਨਹੀਂ ਗਾ, ਪਰ ਉਹਨਾਂ ਦੇ ਸਾਹਮਣੇ ਅਸੀਂ ਆਪਣੀ ਫੈਮਿਲੀ ਦੇ ਅੰਦਰ ਹਸਬੈਂਡ ਵਾਈਫ ਜਾਂ ਭਰਾ ਭਰਾ ਆਪਸ 'ਚ ਹੋ ਗਏ, ਰਿਸ਼ਤੇ ਨਾਤੇ ਵਿੱਚ ਹੋ ਗਏ, ਉਹ ਬੱਚਿਆਂ ਦੇ ਸਾਹਮਣੇ ਐਕਟ ਕੀਤਾ ਜਾ ਰਿਹਾ ਲੜਾਈ ਵਾਲਾ। ਇਹ ਅਸੀਂ ਬੱਚਿਆਂ ਨੂੰ ਸਿਖਾ ਰਹੇ ਹਾਂ ਝੂਠ ਨਹੀਂ ਬੋਲਣਾ, ਪਰ ਅਸੀਂ ਉਹਨਾਂ ਦੇ ਸਾਹਮਣੇ ਮੋਬਾਈਲ ਤੇ ਝੂਠ ਬੋਲ ਰਹੇ ਹੈਗੇ ਹਾਂ। ਬੱਚਿਆਂ ਨੂੰ ਸਿਖਾਉਂਦੇ ਹਾਂ ਗਾਲਾਂ ਨਹੀਂ ਕੱਢਣੀਆਂ, ਉਹਨਾਂ ਦੇ ਸਾਹਮਣੇ ਗਾਲਾਂ ਕੱਢੀਆਂ ਜਾ ਰਹੀਆਂ ਨੇ। ਬੱਚਿਆਂ ਨੂੰ ਸਿਖਾਇਆ ਜਾਂਦਾ ਨਸ਼ਾ ਨਹੀਂ ਕਰਨਾ, ਪਰ ਉਹਨਾਂ ਦੇ ਸਾਹਮਣੇ ਨਸ਼ੇ ਦਾ ਸੇਵਨ ਕੀਤਾ ਜਾ ਰਿਹਾ ਹੈ। ਸੋ ਅਸੀਂ ਇੱਕ ਬੜੀ ਡਬਲ ਸਟੈਂਡਰਡ ਜਿਹੀ ਲਾਈਫ ਹੈ ਜਿਹੜੀ ਉਹਨੂੰ ਜੀ ਰਹੇ ਹੈਗੇ ਆ। ਕਹਿ ਕੁਛ ਰਹੇ ਹਾਂ ਆਪਣੇ ਜੀਵਨ ਦੇ ਅੰਦਰ ਤੇ ਕਰ ਕੁਛ ਰਹੇ ਹਾਂ। ਸਤਿਗੁਰੂ ਇਹ ਗੱਲ ਸਾਡੇ ਨਾਲ ਸਾਂਝੀ ਕਰ ਰਹੇ ਆ ਕਿ ਬੰਦਾ ਮਨ ਹੱਥੋਂ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕਾ ਹੈ। ਹਰ ਬੰਦੇ ਨੂੰ ਪਤਾ ਹੈ, ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੇ। ਸਾਨੂੰ ਪਤਾ ਹੈ ਇਹ ਚੀਜ਼ ਗਲਤ ਹੈ, ਅਸੀਂ ਫੇਰ ਵੀ ਕਰ ਰਹੇ ਹਾਂ। ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਛ ਲਾਤ, ਹਾਥ ਦੀਪ ਕੂਏ ਪਰੇ। ਮਹਾਰਾਜ ਕਹਿੰਦੇ ਇਹਦੇ 'ਚ ਹੁਣ ਤੇਰੀ ਵਡਿਆਈ ਕੀ ਹੈ, ਕੁਸ਼ਲਤਾ ਕੀ ਹੈ, ਵੀ ਤੇਰੇ ਹੱਥ 'ਚ ਦੀਵਾ ਵੀ ਫੜਿਆ ਹੋਵੇ ਤੇ ਤੂੰ ਉਸ ਤੋਂ ਬਾਅਦ ਵੀ ਜਾ ਕੇ ਜੇ ਖੂਹ 'ਚ ਡਿੱਗ ਪਵੇ, ਇਹ ਤੇ ਫਿਰ ਤੇਰੀ ਆਪਣੀ ਨਾਲਾਇਕੀ ਹੈ, ਜਿਹਨੂੰ ਬਾਣੀ ਨੇ ਦੱਸਿਆ, ਦੱਦੈ ਦੋਸ਼ ਨਾ ਦਿਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਸੋ ਇੱਥੇ ਗੱਲ ਇਹੀਓ ਕੀਤੀ ਜਾ ਰਹੀ ਹੈ। ਕਹਿਣ ਲੱਗੇ ਵੀ ਮਨ ਚੰਗਿਆਈ ਵਾਲੇ ਪਾਸੇ ਨੂੰ ਤੁਰਨ ਲਈ ਤਿਆਰ ਨਹੀਂ ਗਾ ਤੇ ਬੁਰਿਆਈ ਵਾਲੇ ਪਾਸੇ ਫਸ ਗਿਆ ਹੈ, ਉਹਨੂੰ ਛੱਡਣ ਵਾਸਤੇ ਤਿਆਰ ਨਹੀਂ ਹੁੰਦਾ।
ਮਦ ਮਾਇਆ ਕੈ ਭਇਓ ਬਾਵਰੋ, ਮਾਇਆ ਦੇ ਨਸ਼ੇ ਵਿੱਚ ਕਮਲਾ ਹੋਇਆ ਤੁਰਿਆ ਫਿਰਦਾ, ਭਾਵ ਔਗਣਾਂ ਦੇ ਵਿੱਚ ਰੋਮ ਰੋਮ ਧਸ ਚੁੱਕਾ ਹੈ ਜੀ। ਕਰਮ ਤੇ ਗਿਆਨ ਇੰਦਰੀ ਆ ਜਿਹੜੇ, ਉਹ ਔਗਣਾਂ ਨੂੰ ਆਪਣੇ ਅੰਦਰ ਸਮੋ ਚੁੱਕੇ ਆ, ਕਰਮਾਂ ਦੇ ਦੁਆਰਾ ਵੀ ਉਹਨਾਂ ਦਾ ਪ੍ਰਗਟਾਵਾ ਕਰ ਰਹੇ ਆ। ਹਰ ਜਸ ਨਾ ਉਚਰੈ, ਤੇ ਰੱਬ ਜੀ ਦੀ ਸਿਫਤ ਨਹੀਂ ਕਰਦਾ। ਇੱਥੇ ਸਿਫਤ ਨਾ ਕਰਨ ਤੋਂ ਮਤਲਬ ਇਹ ਨਹੀਂ ਲੈਣਾ ਕਿ ਉਹ ਪੂਜਾ ਪਾਠ ਨਹੀਂ ਕਰਦਾਗਾ, ਗੁਰਦੁਆਰੇ ਨਹੀਂ ਜਾਂਦਾਗਾ ਨਾ, ਨਹੀਂ, ਇਹ ਸਾਰਾ ਕੁਝ ਉਹ ਕਰ ਲੈਂਦਾ ਹੈਗਾ, ਪਰ ਵੀ ਪ੍ਰੈਕਟੀਕਲੀ ਆਪਣੇ ਜੀਵਨ 'ਚੋਂ ਕਿਸੇ ਚੀਜ਼ ਨੂੰ ਲਾਗੂ ਨਹੀਂ ਕਰਦਾ। ਚਾਹੇ ਉਹ ਖਲੋ ਕੇ ਆਖਦਾ ਹੈ ਤੇਰੇ ਭਾਣੇ ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਪਰ ਆਪਣੇ ਮਨ ਦੇ ਵਿੱਚ ਕਈ ਵਾਰੀ ਉਹ ਆਪਣੇ ਕਿਸੇ ਸਕੇ ਸੰਬੰਧੀ ਦਾ, ਕਿਸੇ ਰਿਸ਼ਤੇਦਾਰ ਦਾ, ਕਿਸੇ ਦੋਸਤ ਮਿੱਤਰ ਦਾ, ਆਂਢੀ ਗੁਆਂਢੀ ਦਾ, ਕਿਸੇ ਦਾ ਵੀ ਬੁਰਾ ਮੰਗ ਰਿਹਾ ਹੁੰਦਾ ਹੈ, ਜਾਂ ਬੁਰਾ ਚਾਹ ਰਿਹਾ ਹੁੰਦਾ ਹੈ, ਜਾਂ ਬੁਰਾ ਸੋਚ ਰਿਹਾ ਹੁੰਦਾ ਹੈ। ਹੁਣ ਸਤਿਗੁਰੂ ਇਹ ਗੱਲ ਸਾਨੂੰ ਸਮਝਾ ਰਹੇ ਆ, ਹਰ ਜਸ ਨਾ ਉਚਰੈ, ਕਰ ਪਰਪੰਚ ਜਗਤ ਕੋ ਡਹਿਕੈ। ਪਰ ਆਪਾਂ ਨੂੰ ਪਤਾ ਇਸੇ ਸਮਾਜ ਦੇ ਅੰਦਰ ਰਹਿੰਦੇ ਆ, ਲੋਕ ਪਖੰਡ ਬਹੁਤ ਕਰਦੇ ਆ, ਹਨਾ। ਬੰਦਾ ਦੂਜਿਆਂ ਨੂੰ ਧਰਮੀ ਬਣ ਕੇ ਦਿਖਾਉਂਦਾ ਹੈਗਾ, ਚੰਗਾ ਬਣ ਕੇ ਦਿਖਾਉਂਦਾ, ਪੇਸ਼ਕਾਰੀ ਕਰਦਾ ਹੈ ਜੀ। ਚਾਹੇ ਉਹ ਚੰਗਾ ਨਾ ਹੀ ਹੋਵੇ, ਹਰ ਬੰਦਾ ਆਪਣੇ ਆਪ ਨੂੰ ਚੰਗਾ ਬਣ ਕੇ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਆਪਣੋ ਉਦਰ ਭਰੈ। ਤੇ ਮਹਾਰਾਜ ਕਹਿੰਦੇ ਦੇਖੋ ਸਹੀ, ਨਾਲ ਦੂਸਰੇ ਬੰਨੇ ਇੱਕ ਪਾਸੇ ਚੰਗਾ ਬਣ ਕੇ ਦਿਖਾ ਰਿਹਾ, ਦੂਸਰੇ ਬੰਨੇ ਬੁਰੇ ਢੰਗ ਨਾਲ ਇਹ ਮਾਇਆ ਵੀ ਇਕੱਤਰ ਕਰ ਰਿਹਾ, ਆਪਣੇ ਪੇਟ ਦੀ ਪੂਰਤੀ ਕਰ ਰਿਹਾ, ਬਹੁ ਪਰਪੰਚ ਕਰ ਪਰ ਧਨ ਲਿਆਵੈ। ਠੱਗੀ ਠੋਰੀ ਕਰਕੇ, ਬੇਈਮਾਨੀ ਕਰਕੇ, ਕਈ ਹੋਰ ਢੰਗ ਤਰੀਕੇ ਅਪਣਾ ਕੇ ਇਹ ਆਪਣੇ ਘਰ ਨੂੰ ਪਾਲ ਰਿਹਾ ਹੈਗਾ। ਪਰ ਲੋਕਾਂ ਦੇ ਸਾਹਮਣੇ ਦਿਖਾਵਾ ਇਸੇ ਗੱਲ ਦਾ ਕਰਦਾ ਹੈਗਾ ਕਿ ਅਸੀਂ ਤੇ ਬੜੇ ਬੀਬੇ ਗੁਰਮੁਖ ਬੰਦੇ ਹੁੰਦੇ ਹਾਂ। ਮਹਾਰਾਜ ਨਾਲ ਹੀ ਇੱਕ ਗੱਲ ਹੋਰ ਬੜੀ ਪਿਆਰੀ ਆਖਦੇ ਆ, ਕਹਿੰਦੇ ਸੁਆਨ ਪੂਛ ਜਿਉ ਹੋਇਓ ਨਾ ਸੂਧੋ, ਕਹਿਓ ਨਾ ਕਾਣ ਧਰੈ। ਸੱਚੇ ਪਾਤਸ਼ਾਹ ਕਹਿੰਦੇ ਜਿਵੇਂ ਕੁੱਤੇ ਦੀ ਪੂਛ ਸਿੱਧੀ ਨਹੀਂ ਨਾ ਹੁੰਦੀ ਗੀ। ਹੁਣ ਕੋਈ ਕੁੱਤੇ ਦੀ ਪੂਛ ਨੂੰ ਵੰਝਲੀ ਦੇ ਵਿੱਚ ਪਾ ਕੇ ਰੱਖ ਲਵੇ, ਸਿਆਣੇ ਕਹਿੰਦੇ 12 ਸਾਲ ਵੀ ਪਈ ਰਵੇ ਤਦੋਂ ਵੀ ਉਹ ਸਿੱਧੀ ਨਹੀਂ ਹੁੰਦੀ। ਬਿਲਕੁਲ ਮਹਾਰਾਜ ਕਹਿੰਦੇ ਜਿਵੇਂ ਉਹ ਵਿੰਗੀ ਦੀ ਵਿੰਗੀ ਹੈ ਨਾ, ਬਿਲਕੁਲ ਇਹੀਓ ਹਾਲਤ ਮਾਇਆਧਾਰੀ ਬੰਦੇ ਦੀ ਹੈ, ਜਿਹਨੇ ਮਾਇਆ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕੀਤਾ ਹੋਇਆ ਹੈ ਜੀ। ਫਿਰ ਉਹਨੂੰ ਸ਼ਬਦ ਸੁਣਾਈ ਨਹੀਂ ਦਿੰਦਾ। ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਕਚੋਲਾ। ਅੰਨਾ ਬੋਲਾ ਦਾ ਭਾਵ ਇਹੀਓ ਆ, ਉਹ ਸਾਰੇ ਕਰਮ ਕਰੇਗਾ ਜਿਨ੍ਹਾਂ ਤੋਂ ਬਾਣੀ ਰੋਕਦੀ ਪਈ ਹੈ। ਉਹ ਹਰ ਮਾਰਗ ਦੇ ਉੱਤੇ ਟੁਰੇਗਾ ਜਿੱਧਰੋਂ ਬਾਣੀ ਰੋਕਦੀ ਪਈ ਹੈ। ਉਹ ਬਾਣੀ ਨੂੰ ਕੰਠਗ੍ਰਸਤ ਵੀ ਕਰ ਲੈਂਦਾ, ਮੂੰਹ ਤੋਂ ਪੜ੍ਹ ਵੀ ਲੈਂਦਾ ਹੈਗਾ, ਕੀਰਤਨ ਵੀ ਲਾ ਕੇ ਸੁਣ ਲੈਂਦਾ, ਕਥਾ ਵੀ ਸੁਣ ਲੈਂਦਾ, ਕਰ ਵੀ ਲੈਂਦਾ ਸਭ ਕੁਛ ਨਾ, ਪਰ ਉਹਦੇ ਜੀਵਨ ਦੇ ਵਿੱਚ ਉਹਦਾ ਅਸਰ ਦਿਖਾਈ ਨਹੀਂ ਦੇਗਾ। ਇਸੇ ਨੂੰ ਆਖਿਆ ਕਹਿਓ ਨਾ ਕਾਣ ਧਰੈ।
ਤੇ ਫਿਰ ਅਖੀਰ ਤੇ ਸਾਨੂੰ ਸਮਝਾਉਂਦੇ ਆ, ਕਹਿਣ ਲੱਗੇ ਠੀਕ ਆ ਬੰਦਿਆ, ਤੈਨੂੰ ਹੁਣ ਫੈਸਲਾ ਲੈਣਾ ਪਏਗਾ। ਕਹੋ ਨਾਨਕ ਭਜ ਰਾਮ ਨਾਮ ਨਿਤ ਜਾ ਤੇ ਕਾਜ ਸਰੈ। ਤੈਨੂੰ ਹਰ ਰੋਜ਼ ਪਰਮੇਸ਼ਰ ਦਾ ਨਾਮ ਜਪਣਾ ਪਏਗਾ। ਜਪਣ ਤੋਂ ਭਾਵ ਉਹਦੇ ਗੁਣਾਂ ਨੂੰ ਪ੍ਰੈਕਟੀਕਲ ਲਾਈਫ ਦਾ ਹਿੱਸਾ ਬਣਾਉਣਾ ਪਏਗਾ ਜੀ। ਮਨ ਬਚ ਕਰਮ ਕਰਨੇ ਪੈਣਗੇ, ਦਿਖਾਵਾ ਨਹੀਂ ਚੱਲੇਗਾ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਤੇ ਗੁਰਬਾਣੀ ਦੱਸਦੀ ਹੈ ਕੱਚਿਆਂ ਦਾ ਪਾਰ ਉਤਾਰਾ ਨਹੀਂ ਜੇ ਹੋਣਾ ਗਾ, ਇੱਥੇ ਤੇ ਪੱਕੇ ਹੀ ਟਿਕਣਗੇ ਜੀ। ਤੇ ਪੱਕੇ ਬਣਨ ਲਈ ਆਪਣੇ ਮਨ ਦੇ ਨਾਲ ਲੜਨਾ ਪਏਗਾ। ਗਿਆਨ ਖੜਗ ਲੈ ਮਨ ਸਿਉ ਲੀਜੈ। ਗਿਆਨ ਦਾ ਸ਼ਾਸਤਰ ਲੈ ਕੇ ਗੁਰੂ ਦੇ ਪਾਸੋਂ ਆਪਣੇ ਮਨ ਨਾਲ ਝਗੜਨਾ ਪਏਗਾ ਵਾਰ-ਵਾਰ ਉਹਦੇ ਨਾਲ। ਬਹੁਤ ਜ਼ਿਆਦਾ ਇਹ ਹਾਰਡ ਵਰਕ ਹੈਗਾ ਜੀ, ਸੌਖਾ ਨਹੀਂ ਗਾ ਜੀ। ਆਪਣੀਆਂ ਆਦਤਾਂ ਨੂੰ, ਆਪਣੀਆਂ ਖਸਲਤਾਂ ਨੂੰ ਛੱਡਣਾ ਜਿਹੜੀਆਂ ਮਾੜੀਆਂ ਨੇ ਜੀ। ਜਿਵੇਂ ਸਿਆਣੇ ਕਹਿੰਦੇ ਨਾ, ਚੋਰ ਚੋਰੀਓਂ ਜਾਏ, ਹੇਰਾ ਫੇਰੀਓਂ ਨਾ ਜਾਏ। ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ, ਪਰ ਗੁਰਬਾਣੀ ਕੋਲ ਏਡਾ ਕੁ ਬਲ ਹੈ ਨਾ, ਇੱਥੇ ਆਦਤਾਂ ਵੀ ਜਾਂਦੀਆਂ ਨੇ ਤੇ ਹੇਰਾ ਫੇਰੀਆਂ ਵੀ ਜਾਂਦੀਆਂ ਨੇ। ਬਸ ਆਪਣੇ ਗੁਰੂ ਤੇ ਭਰੋਸਾ ਹੋਣਾ ਚਾਹੀਦਾ, ਉਹਦੇ ਅੱਗੇ ਸਰੈਂਡਰ ਕਰਨਾ ਪਏਗਾ। ਮਨ ਹੀ ਨਾਲ ਝਗੜਾ, ਮਨ ਹੀ ਨਾਲ ਸਾਥ, ਮਨ ਹੀ ਮਨ ਸਮਾਏ। ਆਪਣੇ ਮਨ ਦੇ ਨਾਲ ਝਗੜਨਾ ਪਏਗਾ, ਵਾਰ-ਵਾਰ ਝਗੜਨਾ ਪਏਗਾ, ਲੜਨਾ ਪਏਗਾ। ਮੈਂ ਤਾਂ ਬੜੇ ਵਾਰੀ ਕਹਿੰਦਾ ਹੁੰਦਾ, ਜਿਵੇਂ ਆਪਾਂ ਦੇਖਦੇ ਨਾ ਬਚਪਨ 'ਚ ਕਿਸੇ ਬੱਚੇ ਨੂੰ ਅੰਗੂਠਾ ਚੁੰਘਣ ਦੀ ਆਦਤ ਹੋਵੇ ਤੇ ਘਰ ਦੇ ਸਾਰੇ ਜੀ ਉਹਦੀ ਆਦਤ ਛਡਾਉਂਦੇ ਆ। ਆਪਾਂ ਹਰ ਢੰਗ ਤਰੀਕਾ ਟ੍ਰਿਕ ਵਰਤਦੇ ਹਾਂ, ਹਨਾ, ਇੱਕ ਕਲੈਕਟਿਵ ਰੂਪ ਦੇ ਵਿੱਚ ਕਿ ਉਹ ਬੱਚਾ ਇਹ ਬੁਰੀ ਆਦਤ ਨੂੰ ਛੱਡ ਦੇ। ਤੇ ਜੇ ਸਾਡੇ ਅੰਦਰ ਬੁਰੀਆਂ ਆਦਤਾਂ ਨੇ ਨਾ, ਤੇ ਉਸੇ ਤਰ੍ਹਾਂ ਫੈਮਿਲੀ ਨੂੰ ਇਕੱਠਿਆਂ ਹੋ ਕੇ ਪੂਰਾ ਸਹਿਯੋਗ ਦੇਣਾ ਚਾਹੀਦਾ ਤਾਂ ਕਿ ਅਸੀਂ ਇੱਕ ਦੂਜੇ ਦੇ ਜੀਵਨ ਨੂੰ ਸਵਾਰ ਸਕੀਏ। ਗੁਰਬਾਣੀ ਸਾਡੇ ਸਾਹਮਣੇ ਚਾਨਣ ਹੈ। ਗੁਰਬਾਣੀ ਨੂੰ ਸੁਣੀਏ, ਸਮਝੀਏ, ਵਿਚਾਰੀਏ ਤੇ ਆਪਣੇ ਜੀਵਨ ਦਾ ਹਿੱਸਾ ਬਣਾ ਲਈਏ। ਫਿਰ ਦੇਖਣਾ ਲੋਕ ਵੀ ਸਵਰੇਗਾ, ਪਰਲੋਕ ਵੀ ਸਵਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।